ਕਾਲਸਾ ਨੂੰ ਪਰਵਾਹੀ। ਧੰਨ ਸੁੱਖਾ ਕਲਿਆਣਾ ਜੀ ਤੇ ਜ਼ਿਲ੍ਹਾ ਬਠਿੰਡਾ ਉੱਥੋਂ ਉਸ ਨਗਰਕੇ ਦੇ ਤੋਂ ਵੀ ਸਾਡੇ ਕੋਲੇ ਆਏ ਨੇ। ਆਏ ਨੇ ਨਾਲ ਸੇਵਾ ਵੀ ਲੈ ਕੇ ਆਏ ਨੇ ਬਾਈਕ ਵਾਹਨ ਚਰਕਾ ਨਾਲ ਕਿ ਬਾਈਂਣੀ ਪਿੰਡ ਦੇ ਵਿੱਚੋਂ ਸੇਵਾ ਕਠੀ ਕਰਕੇ ਲੈ ਕੇ ਆਏ ਨੇ ਪਰਿਵਾਰ ਨਾਲ ਪਿੰਡ ਦੇ ਨਿਗਰ ਨਿਵਾਸੀ ਤੇ ਇਹਨਾਂ ਦਾ ਸਾਰਿਆਂ ਨਾਲ ਵਾਪਰ ਪਿੰਡ ਦਾ ਇੱਕ ਸੂਤਰਤਾ ਰਜਣਾਏ ਵੀਰ ਅਸਤਾਨਾ ਰਾਜੂ ਵੀਰ ਨੂੰ ਪ੍ਰਮਾਤਮਾ ਨੇ ਸੇਵਾ ਭਾਸ਼ੀਏ ਲੋਗਾਂ ਦੀ ਸੇਵਾ ਕਰਤਾ ਜਗਮੀ गावा ਦੇ ਇਹ ਨਹੀਂ ਵੈ ਤੋਂ 4-5 ਸਾਲ ਪਹਿਲਾਂ ਵੀਰ ਦਾ ਫੋਨ ਆਇਆ ਚਾ ਮੈਂ ਇੱਕ ਵੀਡੀਓ ਤੇ ਕੀ ਕਹਿੰਦਾ ਬਾਈ ਮੇਰੇ ਪਿੰਡ ਦੇ ਵਿੱਚ ਇੱਕ ਮਾਰਦਾ ਉਹਦੇ ਕੀੜੇ ਪਏ ਹੋਇਆ ਸਾਟੀਆਂ ਦੇ ਕੀੜੇ ਪਏ ਉਹਦੀਆਂ ਚ ਵੀ ਜਿਹਨੇ ਦੇ ਕੋਲੇ ਘਰ ਵਾਲਾ ਆਇਆ ਕਹਿੰਦਾ ਯਾਰ ਮੈਨੂੰ ਕੋਈ ਦਵਾਈ ਦੇ ਜਿਹੜੀ ਤੁ ਜਾਵਾਂ ਦੇ ਪੌਲਾਂ ਹੁੰਦਾ ਜਟਮਾਂ ਤੇ ਇਹதோ ਵੀ ਚਾਰਤੀ ਦੇ ਕੀੜੇ ਪੈ ਗਏ ਤੇ ਮੈਂ ਚੱਲ ਨਹੀਂ ਸਕਿਆ ਵੀ ਗੱਲ ਵੀ ਮੈਂ ਉਹਦੇ ਨਾਲ ਗਿਆ ਜਦੋਂ ਦੇ ਘਰੇ ਜਾ ਕੇ ਦੇਖੀ ਹੱਥ ਤੇ ਉਹ ਮਾਂ ਦੀਆਂ ਅਸਾਂ ਦੇ ਪਾਸੇ ਸਾਇਰ ਤੋਂ ਕੱਚਾ ਪੂੜਿਆ ਲੈ ਖੁੱਡਾ ਪਟ ਗਿਆ ਪਿਆ ਤੇ ਵੀ ਉਹ ਅਸੀਂ ਚਾਂਤੀ ਗਿਆ ਮੈਂ ਤੁਹਾਨੂੰ ਲੈ ਕੇ ਆਇਆ ਸਾਡੇ ਛੋਲੇ ਨੂੰ ਸਰ ਤੋਂ ਆਉਣ ਨਾ ਕੈਮ ਲੈ ਕੇ ਨਾ ਵੀ ਜੋ ਚਾਰਤੀ ਉਸਮਾਨ ਲੈ ਕੇ ਆਇਆ ਜੀ ਇੱਥੇ ਉਹ ਅੱਖਾਂ ਦੇ ਵਿੱਚੋਂ ਅੰਝੂਸੀ ਰੋਕ ਰਹੇ ਗੱਲ ਜੇ ਜਿਹੜੀ ਸ਼ਰਮ ਆ ਨਾ ਤੇ ਜਿਹੜੀ ਇੱਕ ਆਪਣੇ ਬੰਦ ਦੀ ਬਹਿ ਕਾ ਕਿ ਮन्ने ਹੀ ਮੰਨਦੀ ਜੀ ਸ਼ਰਮ ਵੀ ਤਾਂ ਹੀ ਹੁੰਦੀ ਜੇ ਸੀ ਮੰਨ ਗਏ ਤੇ ਸਾਡੇ ਰਿਕਸ਼ੇ ਵਾਲੇ ਸਾਡੀ ਇੱਕ ਦੂਸਰੇ ਨਾਲ ਸਾਜ ਜਿਹੜੀ ਵੀ ਮੰਨਣ ਦੀ ਆ ਜੇ ਮੰਨਿਏ ਤਾਂ ਉਹ ਵੀ ਮੇਰੀ ਮਾਸ ਜੇ ਨਾ ਮੰਨਿਏ ਤਾਂ ਸੱਤ ਕਹਾਂਦੀ ਜੀ ਜੇ ਮੰਨਿਏ ਤਉ ਬਖਰੀਆ ਦੇ ਘਰ ਆਲੇ ਸੀ ਆਪਦੇ ਲਖਮੀ ਉਹਦੇ ਪੈਗੇ ਜਿਹਦੀ ਮੱਤਿਆਂ ਤੇ ਸ਼ਰਮ ਹੋਵੇ ਜੀ ਸਾਡੀ ਮਾਣ ਦੇ ਕਿਨੇ ਪੈਗੇ ਜਿੰਨਾ ਸਾਧੀਆਂ ਨੂੰ ਨਰਿੰਦਰ ਸਿੰਘ ਨਲੂਆ ਬੰਕਰ ਤੋਂ ਪਹਾੜੀ ਵਰਗੇ ਯੋਧਿਆ ਨੇ ਜਾਂ ਆਪ ਇਹ ਸੀਨੀਅਰ ਬਾਬਾ ਰੰਦੋਂ ਤੋਂ ਜੀ ਕੇ ਨੇ ਐਨ ਡੀ ਡੀ ਜਾਂਦਾਂ ਵਿੱਚ ਕਿਸ਼ਾ ਹਟਾ ਦਿੱਤੀ ਸੀਰਪਾਲ ਸਿੰਘ ਕਪਤਾਰ ਸੱਪੇ ਵਰਗੇ ਯੋਧਿਆ ਨੇ ਅੰਦੇ ਮਾਮਾ ਦੇ ਸਾਥ ਨੇ ਜੁੜੇ ਪੈਗੇ ਦੇਖ ਕੇ ਬੜਾ ਦੁੱਖ ਲੱਗਿਆ ਜੀ ਪਹਿਲੀ ਵਾਰ ਇੱਕ ਮਾਂ ਦੇ ਕੀੜੇ ਪਏ ਦੇਖੇ ਜੀ ਤੇ ਉਹ ਮਾਂ ਵਿਚਾਰੇ ਸਭ ਕਿ ਟਿੱਲਾ ਹੋਈ ਪਈ ਸੀ ਤੇ ਆਪ ਹੀ ਆਪਣੇ ਚਾਹਤੀਆਂ ਜੋ ਐ ਕੀੜੇ ਕੱਟ ਕੱਟ ਕਿਸੇ ਤੇ ਆਦੀ ਤੇ ਤਾਂ ਪੈਣਾ ਪੜਿਆ ਕਹਿੰਦਾ ਨਾ ਉਹਦੇ ਤੇ ਬੈਠੀ ਿਆਰੀ ਕੋਲ ਪੀਤਾ ਨੂੰ ਚੱਲ ਲੀ ਗਿਆ ਿਆਰ ਨਾਲ ਪੱਕੀਆਂ ਚਾਲਦਾ ਸੀ ਵਿਆਹ ਸੰਬੱਧ ਕੇ ਿਆਰ ਦਾ ਹੰਦ 12 ਸਾਲ ਪਹਿਲਾਂ ਉਹਦੇ ਬਰਸਟ ਦੇ ਵਿੱਚ ਗਾਧੂ ਬਾਣ ਗਈ ਸੀ ਹਸਪਤਾਲ ਲੈ ਕੇ ਗਿਆ ਗਰੀਬ ਬਾਪੂ ਸਰਕਾਰੀ ਚ ਸਰਕਾਰੀ ਵਾਲੇ ਕਹਿੰਦੇ ਬਾਪੂ ਇਹ ਕੈਂਸਰ ਹੋ ਗਿਆ ਇਹਦਾ ਲਾਜ ਕੋਈ ਨਹੀਂ ਸੇਵਾ ਹੀ ਹੈ ਬਸ ਤੂੰ ਸੇਵਾ ਕਰਦਾ ਤੇ ਬਾਪੂ 11 12 ਸਾਲ ਸੇਵਾਇਆ ਤੇ ਜਿੱਦ ਤੇ ਉਹਨਾਂ ਮਾਤਾ ਦੇ ਬਰਸ ਦੇ ਵਿੱਚੋਂ ਗੱਟ ਕੱਢੀ ਜਾਂਦੀ ਉਹ ਅਦੁਖਾ ਨਾ ਚੱਲ ਬਦਨਵਾਦਾ ਰਾਜੂ ਮੀਤ ਦਾ ਸੱਦੇਰਾ ਬੀਐਸਪੀ ਨੇ ਉਹ ਸਮਾਨ ਨੂੰ ਇਹ ਜਿੱਤੇ ਕੋਲ ਬੋਲਦਾ ਕੀਤਾ ਇਹ ਵੀਰ ਦੇ ਦਿਲ ਦੇ ਵਿੱਚ ਉਠ ਜਾਂਦ ਕੁ ਚੀਜ਼ ਪੈਦਾ ਹੋ ਗਈ ਜਿਸ ਮਾਮ ਦੇਖ ਕੇ ਯਾਰੇ ਮੇਰੀ ਮਾਂ ਵਾ ਬਸ ਸਿਰਫ ਇਹ ਨਹੀਂ ਕਿ ਆਪਾਂ ਇਸ ਸਾਡੇ ਸਮਾਜ ਦੇ ਵਿੱਚ ਨਾ ਦੂਰੀਆਂ ਵੱਧ ਗਈਆਂ ਅਸੀਂ ਸਿਰਫ ਇਸ ਹੁੰਦੀ ਸੀ ਸਿਰਫ ਆਪਣੇ ਆਪ ਨੂੰ ਦੇਖਦੇ ਆ ਅੰਨਾ ਮੰਡੇ ਰਿਉੜੀਆਂ ਮੋਟ-ਮੋਟ ਘਰਦਿਆਂ ਨੂੰ ਦੇਵੇ ਅਸੀਂ ਬਾਹਰ ਆਸ-ਪਾਸ ਦੇਖਣਾ ਹੀ ਬੰਦ ਕਰ ਦਿੱਤਾ ਨਹੀਂ ਤਾਂ ਮਾਂ ਪਿੰਡ ਨਾਲ ਰਹਿੰਦੇ ਸਾਰੇ ਉਹਦੇ ਆਪੇ ਭਰਾ ਉਹਦੇ ਭਤੀਜੇ ਉਹਦੇ ਭਾੜੇ ਬਣਾ ਕਿਟਾਰਿਸ ਜਗਿੰਦਾ ਕੋਲ ਬਹੰਦਾ ਕੋਈ ਕਿਸੇ ਨੇ ਨਹੀਂ ਦੇਖਿਆ ਬਰਾਤ ਅੱਜ ਬਹੁਤ ਧੰਨਵਾਦ ਆ ਅੱਜ ਨਹੀਂ ਤੁਸੀਂ ਹਰ ਸਾਲ ਰਾਜੂ ਦੀ ਰਾਤ ਦੇ ਪਿੰਡ ਦੇ ਵਿੱਚੋਂ ਨਾਲਕ ਦੀ ਸੇਵਾ ਕਰਦੀ ਹਾਲ ਪੈਂਦਾ ਸਾਲੀਆਂ ਦੇ ਵਿੱਚ ਵੀ ਇਹਨਾਂ ਨੇ ਕੋਈ ਨਾ ਕੋਈ ਸੇਵਾ ਲੈ ਕੇ ਹੋਈ ਆ ਆਪਣੇ ਸਰਕਲ ਦੇ ਵਿੱਚੋਂ ਦੋਸਤਾ ਮਿੱਤਰਾਂ ਵਾਲਾ ਰੜ ਕੇ ਚਾਹੇ ਕੋ ਲੀੜੇ ਕਪੜੇ ਨੋੜਾ ਕੋ ਰਾਸ਼ਨ ਦੀ ਨੋੜਾ ਜਿੰਦਾ ਵੀ ਸਾਡੇ ਇੱਥੇ ਹੋਵੇ ਦੇਖਦੇ ਆ પોસ્ટ ਸਾਡੀ ਲੋੜ ਨੂੰ ਸਮਝਦੇ ਆ ਕਿ ਵੀਰੋ ਨਾਲੇ ਆਪਣਾ ਅਲੱਗ ਕਰਦੇ ਰਹਿਣਾ ਦੋ ਚਾਰ ਮਹੀਨਿਆਂ ਦੇ ਵਿੱਚ ਹਰ ਵਾਰ ਆਪਣੇ ਹਿਸਾਬਾ ਕੇ ਚੱਲਦੇ ਰੋ कनाल सुका पिंड आहे धनवाद आहे वाहिगुरु जी कृपा